ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਨਹੀਂ ਮਨਜ਼ੂਰ, ਨਹੀਂ ਮਨਜ਼ੂਰ, ਨਹੀਂ ਮਨਜ਼ੂਰ। ਐਮਐਸਪੀ ਦੇਣਾ ਹੋਗਾ, ਦੇਣਾ ਹੋਗਾ, ਦੇਣਾ ਹੋਗਾ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਹਾਏ ਹਾਏ, ਹਾਏ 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 ਹਾਏ। ਸਾਰੇ ਬੋਲੋ ਹਾਏ ਹਾਏ, ਹਾਏ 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 ਹਾਏ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਤੇਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੇ ਨਾਲ ਢੇਰ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਅੱਜ। ਸਾਡੇ ਨਾਲ ਢੇਰ ਸਾਹਿਬ ਨੇ, ਉਹਨਾਂ ਦੇ ਪੁੱਛਾਂਗੇ ਅੱਜ ਮੀਟਿੰਗ ਦਾ ਕੀ ਸਿੱਟਾ ਨਿਕਲਦਾ।
ਅੱਜ ਦੀ ਮੀਟਿੰਗ ਦਾ ਜਿੱਦਾਂ ਪਹਿਲਾਂ ਛੇ ਸੱਤ ਮੀਟਿੰਗਾਂ ਹੋਈਆਂ, ਕੋਈ ਹੱਲ ਨਹੀਂ ਨਿਕਲਿਆ। ਅੱਜ ਵੀ ਸਾਨੂੰ ਆਸ ਹੈ, ਕੋਈ ਅਜੇ ਮੀਟਿੰਗ ਨਹੀਂ ਨਿਕਲਣੀ। ਹੁਣ ਅੰਦੋਲਨ ਜਿਹੜਾ ਕਿਸਾਨਾਂ ਦਾ ਤੇਜ਼ ਹੋਣਾ। ਹੁਣ ਸਾਰੇ ਦੇਸ਼ ਦੇ, ਸੰਸਾਰ ਦੇ ਲੋਕਾਂ ਦੀ ਛੱਬੀ ਜਿਹੜੀ ਜਨਵਰੀ ਦੀ ਪਰੇਡ ਹੈ, ਉਹਦੇ 'ਚ ਟਰੈਕਟਰ ਚਲਾਉਣ ਦੀ ਜਿਹੜੀ ਪਰੇਡ ਹੈ ਉਹ ਕਿਸਾਨਾਂ ਨੇ ਕਰਨੀ ਹੈ। ਉਹਦੇ ਇੱਕ ਵਜੋਂ ਛੇ ਤਰੀਕ ਨੂੰ ਅਸੀਂ ਦਿੱਲੀ 'ਚ ਜਿਹੜੀ ਹੈ ਕਿਸਾਨਾਂ ਦੀ ਪਰੇਡ ਕਰਨੀ ਹੈ, ਰਿਹਰਸਲ ਕਰਨੀ ਹੈ, ਤੇ ਛੱਬੀ ਨੂੰ ਜਿਹੜਾ ਲਾਸਟ ਹੈ, ਜਾਂ ਮੋਦੀ ਰਹੂਗਾ ਫਿਰ ਜਾਂ ਫਿਰ ਕਿਸਾਨ ਰਹੂਗਾ, ਇੱਕ ਗੱਲ ਪਾਸੇ ਹੋ ਜਾਏਗੀ।
देखना है जोर कितना बादशाह का दिल में है।
ਸਾਡੇ ਨਾਲ ਨੇ ਮਹਿੰਦਰ ਸਿੰਘ ਜੀ।
ਉਨਤਾਲੀ ਦਿਨ ਹੋ ਗਏ, ਅਠੱਤੀ ਉਨਤਾਲੀ ਦਿਨ ਹੋ ਗਏ ਆਏ ਨੂੰ, ਔਰ ਲਗਾਤਾਰ ਅਸੀਂ ਇਸ ਸੰਘਰਸ਼ ਵਿੱਚ ਸ਼ਾਮਲ ਹੈ। ਤੇ ਅਸੀਂ ਚਾਹੁੰਦੇ ਹਾਂ ਜੇ ਸੈਂਟਰ ਦੀ ਸਰਕਾਰ ਭਲਾ ਆਪਣਾ ਚਾਹੁੰਦੀ ਹੈ ਤਾਂ ਜਿਹੜੇ ਤਿੰਨ ਕਾਨੂੰਨ ਹੈ ਉਹਨਾਂ ਨੂੰ ਫੌਰੀ ਤੌਰ ਤੇ ਰੱਦ ਕਰੇ, ਨਹੀਂ ਤਾਂ ਜਿਹੜਾ ਇਹ ਸੰਘਰਸ਼ ਹੈ ਇਹਦੇ ਵਿੱਚ ਤੇਜ਼ ਪ੍ਰਚੰਡ ਨਜ਼ਰ ਆਏਗਾ।
ਭਾਜੀ
ਤੇ ਮੈਂ ਇਹ ਕਹਿਣਾ ਚਾਹੁੰਦਾ ਮੀਡੀਆ ਰਾਹੀਂ ਕਿ ਜਿਹੜੇ ਕਾਨੂੰਨ ਸਰਕਾਰ ਨੇ ਕਿਸਾਨਾਂ ਦੇ ਥੋਪੇ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਵਾਪਸ ਕਰੇ, ਨਹੀਂ ਤਾਂ ਜਿਹੜਾ ਅਗਲਾ ਸੰਘਰਸ਼ ਹੈ ਇਸ ਤੋਂ ਵੀ ਬਹੁਤ ਤੇਜ਼ ਹੋਏਗਾ। ਇੰਨਾ ਕਹਿੰਦਾ ਬਹੁਤ ਧੰਨਵਾਦ।
ਹੁਣ ਗੱਲ ਕਰਦੇ ਹਾਂ ਕੁਲਵਿੰਦਰ ਸਿੰਘ ਗੋਗੀ, ਪਿੰਡ ਢੇਰ ਤੋਂ, ਗੁਰਦਿਆਲ ਸਿੰਘ ਢੇਰ ਦੇ ਸੁਪੁੱਤਰ, ਇਲਾਕੇ ਦੇ ਕਿਸਾਨ ਆਗੂ। ਗੱਲਬਾਤ ਕਰਦੇ ਹਾਂ ਕੁਲਵਿੰਦਰ ਸਿੰਘ ਗੋਗੀ। ਹਾਂਜੀ।
ਅਸੀਂ ਕਾਮਰੇਡ ਗੁਰਦਿਆਲ ਸਿੰਘ ਢੇਰ, ਜੋ ਕਿਸਾਨ ਸਭਾ ਦੇ ਮੀਤ ਪ੍ਰਧਾਨ ਰਹੇ, ਉਹਨਾਂ ਦਾ ਮੈਂ ਲੜਕਾ ਜੀ। ਅਸੀਂ ਛੱਬੀ ਤਰੀਕ ਦੇ ਇੱਥੇ ਬੈਠੇ ਹੋਏ ਆ ਮੋਦੀ ਸਰਕਾਰ ਦੇ ਖਿਲਾਫ। ਜਦੋਂ ਤੱਕ ਸਾਡੀ ਸੰਘਰਸ਼ ਨਹੀਂ ਜਿੱਤਦੇ, ਅਸੀਂ ਇੱਥੇ ਬੈਠੇ ਰਹਾਂਗੇ। ਕਿਸਾਨਾਂ ਦੇ ਹੱਕਾਂ ਲਈ ਅਸੀਂ ਲੜਦੇ ਰਹਾਂਗੇ। ਅਸੀਂ ਠੰਡ ਦੇ ਬਾਵਜੂਦ ਵੀ ਆਪਣੇ ਘਰਾਂ ਦੇ ਕੰਮ ਬਾਰ ਛੱਡ ਕੇ ਇਹ ਇੱਥੇ ਸੰਘਰਸ਼ ਵਿੱਚ ਸ਼ਾਮਲ ਹੋਏ ਆ, ਕਿਸਾਨ ਦੇ ਉੱਤੇ ਬੈਠੇ ਆ। ਜਦ ਤੱਕ ਇਹ ਸੰਘਰਸ਼ ਜਿੱਤਦੇ, ਉਦੋਂ ਤੱਕ ਅਸੀਂ ਇੱਥੇ ਬੈਠੇ ਰਹਾਂਗੇ।
ਇਹ ਸਨ ਕੁਲਵਿੰਦਰ ਸਿੰਘ ਗੋਗੀ।